ਅੱਜ ਬ੍ਰੇਕਫਾਸਟ 'ਚ ਹੈ ਜੀ ਨਮਕੀਨ ਸੇਵੀਆਂ, ਖਾਂਦੇ ਆ ਤੇ ਖਾ ਕੇ ਚੱਲਦੇ ਆ ਆਪਣੇ ਕੰਮ ਤੇ। ਅਜਲੇ ਸ਼ੂਜ਼ ਕੱਢ ਕੇ ਲੈ ਚਾਚੂ ਬੰਦੇ ਬੈਠੇ ਤੇ ਬਹਿ ਜਾ, ਬਹਿ ਜਾ ਇੱਥੇ, ਇੱਥੇ ਬੈਠਾ ਸੋਫੇ ਪਰ, ਸੋਫੇ ਪਰ ਬੈਠ। ਕਿਹਦੇ ਨਾਲ ਜਾਣਾ, ਪਾਪਾ ਨਾਲ ਜਾਣਾ ਕਿ ਮੇਰੇ ਨਾਲ ਜਾਣਾ ਸਕੂਲ ਨੂੰ?
ਪਾਪਾ।
ਤੇਰੀ ਬੱਚੇ ਦੀ
ਚਾਚੂ ਨਾਲ।
ਉਹਦੇ ਵਿੱਚ ਰੱਖੇ ਹੁੰਦੇ ਪੁੱਤ, ਜਿੱਥੇ ਤੇ ਚੱਕ ਦੇ ਹੁੰਦੇ। ਹਾਂ, ਫਿਰ ਆ ਕੇ ਤੁਸੀਂ ਪਾਣੀ ਵੀ ਤੇ ਹੈ ਇੱਥੇ ਹੀ ਰੱਖ ਕੇ ਕਰਦੇ ਇਹਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੈਂ ਅੱਜ ਦੇ ਵਲੌਗ 'ਚ। ਆਪਾਂ ਹੋ ਗਏ ਆ ਰੈਡੀ, ਹੁਣ ਆਪਾਂ ਚੱਲਦੇ ਆ ਕੰਮ ਤੇ। ਤੇ ਅੱਜ ਆਪਣਾ ਪੇਪਰ ਵੀ ਆ ਲਾਈਫ ਇੰਸ਼ੋਰੈਂਸ ਦਾ, ਸੈਕਟਰ ਸਤਾਰਾਂ 'ਚ ਸੈਂਟਰ ਬਣਿਆ ਹੋਇਆ ਜੀ। ਅਮਰੂਦ ਦੇਖੋ ਜੀ ਕਿੰਨੇ ਲੱਗੇ ਹੋਏ, ਬੂਟਾ ਭਰਿਆ ਪਿਆ ਪੂਰਾ ਅਮਰੂਦਾਂ ਨਾਲ, ਪਰ ਹਲੇ ਇੰਨੇ ਮਿੱਠੇ ਨਹੀਂ ਹੈ ਇਹ, ਤੇ ਪੱਕੇ ਵੀ ਹੈ ਨਹੀਂ ਪ੍ਰੋਪਰ। ਪੱਕੇ ਵਾਲੇ ਤਾਂ ਪਹਿਲੇ ਹੀ ਗਿਰ ਜਾਂਦੇ ਆ।
ਸਵੇਰੇ ਵਿੱਚ ਆ ਆ ਕਿੱਧਰ ਜਾਂਦੇ?
ਗਿਰੇ ਹੋਏ ਤੇ ਅਮਰੂਦ?
ਹਾਂ, ਸਵੇਰੇ ਵਿੱਚ ਆ ਆ ਪੱਕਿਆ ਹੋਇਆ।
ਆਹਾ।
ਹਾਂ, ਆ ਦੋ ਨੰਬਰ ਆ।
ਆਹਾ।
ਹਾਂ।
ਨਹੀਂ, ਪ੍ਰੋਪਰ ਨਹੀਂ ਪੱਕੇ ਹੋਏ ਬੀਬੀ। ਅਮਰੂਦ ਤਾਂ ਬਹੁਤ ਲੱਗੇ ਵੇ, ਪਰ ਹਜੇ ਸਾਰੇ ਪੱਕੇ ਨਹੀਂ ਹੈ।
ਹਾਂ।
ਅੱਜ ਆਪਾਂ ਨੂੰ ਗੱਡੀ ਆ ਲੈ ਕੇ ਜਾਣੀ ਪੈਣੀ ਹੈ ਜੀ, ਦੂਈ ਗੱਡੀ ਦੇ ਟਾਇਰ ਬੜੇ, ਉਹ Chandigarh ਜਾਂਦੀ ਨਹੀਂ ਹੈ। ਕਿਆ ਹੋ ਗਿਆ? ਭਗਵੰਤ ਮਾਨ ਪੈਸੇ ਮੰਗ ਰਿਹਾ ਹੈ।
ਤਿੰਨ ਸਾਲ ਬਾਅਦ।
ਤਿੰਨ ਸਾਲ ਬਾਅਦ ਹੁਣ ਉੱਠ ਗਏ, ਕਹਿੰਦੇ ਅੱਠ ਹਜ਼ਾਰ ਰੁਪਏ ਦੇ ਦੋ।
ਹੋਰ ਕਿਆ।
ਘਰੇ ਹੀ ਫੜਾ ਜਾਂਦੇ ਤੇ Chandigarh ਹੈ।
ਨਹੀਂ, ਉਹ ਬਾਈ ਕਹਿੰਦਾ ਉੱਪਰ ਫੜਾ ਜਾਣਾ, ਨਾਲ ਰਸੀਦ ਦੇ ਦਿਓ।
ਚੱਲ ਠੀਕ ਹੈ।
ਦੋ ਦਿਨ ਬਾਅਦ ਜਨਮ ਦਿਨ ਆ ਰਿਹਾ।
ਅੱਠ ਹਜ਼ਾਰ ਇਹਨਾਂ ਨੇ ਮੰਗ ਲਿਆ।
ਹੋਰ ਚਲੋ ਆਇਓ।
ਇਹ ਕਹਿੰਦਾ ਨਾ ਚਾਰ ਤਰੀਕ ਨੂੰ, ਪਰਸੋਂ ਨੂੰ ਜਨਮ ਦਿਨ ਹੈ। ਚਾਰ ਨਹੀਂ, ਤਿੰਨ ਨੂੰ, ਤਿੰਨ ਨੂੰ ਜਨਮ ਦਿਨ ਹੈ।
ਤਿੰਨ ਨੂੰ, ਤਿੰਨ ਨੂੰ।
ਤਿੰਨ ਨੂੰ ਤਾਂ ਚਲੋ ਜਿਹੜਾ ਖਰਚਾ ਹੋਣਾ ਹੀ ਹੋਣਾ ਹੈ। ਅੱਜ ਤਾਂ ਪੰਜਾਬ ਸਰਕਾਰ ਨੇ ਵੀ ਪੈਸੇ ਮੰਗ ਲਏ। ਕਿੰਨੇ ਭਰੇ ਆ?
ਠੀਕ ਹੈ, ਅੱਠ ਹਜ਼ਾਰ ਇਕਿਆਸੀ ਸੌ ਬਾਹਠ।
ਹੈਂ, ਕਾਹਦੇ? ਤਿੰਨ ਸਾਲ ਹੋ ਗਏ ਨਕਸ਼ਾ ਪਾਸ ਕਰਾਏ ਨੂੰ, ਅੱਜ ਫੀਸ ਨਿਕਲਿਆ ਕੋਈ ਪੈਂਡਿੰਗ। ਇਕਿਆਸੀ ਸੌ ਗਲਤੀ ਤਾਂ ਹੈ ਹੀ ਹੈ, ਇਕਿਆਸੀ ਸੌ ਰੁਪਇਆ ਉਹ ਦੇਣਾ ਪਿਆ ਸਾਨੂੰ, ਤਾਂ ਹੁਣ ਫਾਲਤੂ ਹੀ ਲੱਗਣੇ ਆ, ਉਸ ਟਾਈਮ ਲੱਗ ਜਾਂਦੇ ਲੱਗ ਜਾਂਦੇ।
ਯਾਰ ਵੈਸੇ ਗਲਤੀ ਤਾਂ ਇਹਨਾਂ ਦੀ ਹੈ ਨਹੀਂ, ਮੈਂ ਦੱਸਣੀ ਪੈਂਦੀ ਇਹਨਾਂ ਨੇ। ਇੰਨਾ ਕੁ ਸ਼ੁਕਰ ਕਰੋ ਅੱਜ ਹਵਾ ਸੋਹਣੀ ਚੱਲਦੀ ਹੈ, ਨਹੀਂ ਘਬਰਾਹਟ ਹੋ ਰਹੀ ਸੀ।
ਪ੍ਰੋਗਰਾਮ ਵੀ ਬੜਾ ਬੁੱਕ ਕਰਤੇ ਨੇ, ਪਾਇਰੇਟਸ ਆਫ ਗ੍ਰਿਲ ਮਾ ਬਾਰਾਂ ਤੇਰਾਂ ਬੰਦਿਆਂ ਦਾ ਪ੍ਰੋਗਰਾਮ ਫਿਕਸ ਕਰਤੇ ਆ।
ਉਹ ਪਹਿਲਾਂ ਕਰ ਬੈਠੇ।
ਠੀਕ ਹੈ, ਉੱਪਰ ਤੇ ਆਹ ਖਰਚਾ ਛਿੜਿਆ ਵਾ, ਕੋਈ ਮੋਟਰਸਾਈਕਲ ਗੇਰ ਗਿਆ ਰਾਤ ਗਰਾਊਂਡ ਮਾ, ਪਤਾ ਨੀ ਨਜ਼ਰ ਕਰਕੇ ਕਾਲਾ ਰੰਗ ਲਿਆ ਤਾਂ ਨਜ਼ਰ ਨਹੀਂ ਸਾਥ ਛੱਡਦੀ ਸਿੰਮੇ, ਉਹ ਸਿੰਮੇ ਨਜ਼ਰ ਨਹੀਂ ਸਾਥ ਛੱਡਦੀ, ਜਿੰਨੇ ਮਰਜ਼ੀ ਕਾਲੇ ਕੱਪੜੇ ਪਾ ਲਾ।
ਯਾਰ ਆਪ ਔਖਾ। ਉਹ ਤਾਂ ਦੂਆ ਉਹੀ ਕੰਮ ਹੋ ਰਿਹਾ ਸਾਡੇ ਨਾਲ ਤਾਂ। ਕਹਿੰਦਾ ਸਾਡੇ ਪੰਨੇ ਪੈਸੇ ਤੇ ਨਾ, ਕਹਿੰਦਾ ਅੱਠ ਪੀੜ੍ਹੀਆਂ ਖਾ ਨਾ, ਸੱਤ ਪੀੜ੍ਹੀਆਂ ਖਾ ਸਕਦੀਆਂ।
ਹਾਂ,
ਕਹਿੰਦਾ ਚੱਕਰ ਆਇਆ ਸਾਲਾ ਅਸੀਂ ਅੱਠਵੀਂ ਪੀੜ੍ਹੀ ਮੈਂ ਪੈਦਾ ਹੋਏ ਆ। ਸਾਡੇ ਨਾਲ ਉਹੀ ਹਾਲ ਹੋ ਰਿਹਾ।
ਤੁਸੀਂ ਉੱਠ ਵੀ ਪੀੜੀ ਐ।
ਅੱਠਵੀਂ ਪੀੜ੍ਹੀ ਅਸੀਂ।
ਹਾਂਜੀ, ਢਾਈ ਵੱਜ ਗਏ, ਸਵਾ ਕੁ ਤਿੰਨ ਵਜੇ ਦਾ ਪੇਪਰ ਹੈ। ਹੁਣ ਜਾ ਰਹੇ ਹਾਂ ਆਪਾਂ ਪੇਪਰ ਦੇਣ। ਐਂਟਰ ਹੋ ਗਏ ਜੀ ਐਗਜ਼ਾਮ ਵਾਸਤੇ। ਸਵਾ ਕੁ ਤਿੰਨ ਵਜੇ ਐਗਜ਼ਾਮ ਸ਼ੁਰੂ ਹੋ ਜਾਣਾ, ਸਵਾ ਚਾਰ ਵਜੇ ਤੱਕ ਚੱਲੇਗਾ। ਇੱਥੇ ਕਈ ਤਰ੍ਹਾਂ ਦੇ, ਜਿਸ ਤਰ੍ਹਾਂ N S C, I R D A, ਸਭ ਦੇ ਐਗਜ਼ਾਮ ਜ਼ਿਆਦਾਤਰ ਇੱਥੇ ਹੀ ਹੁੰਦੇ ਆ ਸੈਕਟਰ ਸਤਾਰਾਂ 'ਚ। ਪਹਿਲਾਂ ਇਹ ਬੱਤੀ 'ਚ ਸੀਗਾ, ਬੱਤੀ ਜਿਹੜੀ ਪੱਤਰ ਵਾਲੀ ਮਾਰਕੀਟ ਹੈ ਟਾਇਰਾਂ ਵਾਲੇ ਦੀ, ਉੱਥੇ ਸੀਗਾ। ਹੁਣ ਉੱਥੋਂ ਤੋਂ ਚੇਂਜ ਹੋ ਕੇ ਪਿਛਲੇ ਮੰਥ ਇਹ ਸਤਾਰਾਂ ਸੈਕਟਰ 'ਚ ਆ ਗਿਆ। ਕੀ ਖਾ ਕੇ ਹਟੇ ਤੁਸੀਂ?
ਦਹੀਂ ਖਾਇਆ।
ਹੈ ਪਰੌਂਠਾ ਖਾਇਆ। ਕਿਆ? ਕੌਣ? ਮਾਮੂ। ਫਿਰ ਕਿਉਂ ਦਿਆ ਤੂੰ ਮਾਮੂ ਨੂੰ ਆਪਣਾ ਪਰੌਂਠਾ?
ਜ਼ੋਰੇ ਨੇ ਹੀ ਮੈਨੂੰ ਪਰੌਂਠਾ ਦਿੱਤਾ ਸੀਗਾ, ਮੈਂ ਤਾਂ ਖਾ ਗਿਆ। ਓਕੇ, ਬਨਾਨਾ ਖਾਏਗਾ? ਬਨਾਨਾ ਕੱਲ ਹੈ।
ਹੈਲੋ, ਬਾਈ ਨੂੰ ਕਹਿੰਦਾ ਹੈਲੋ। ਓਏ, ਜਦੋਂ ਤੱਕ ਪੇਪਰ ਹੋ ਰਿਹਾ ਘੰਟਾ ਆਪਾਂ ਪਾਸ ਵੀ ਕਰਨਾ, ਫਿਰ ਆਪਾਂ ਖੇਲਦੇ ਆ ਨਹੀਂ ਤਾਸ਼ ਥੜੀ।
ਦੇਖੋ ਕੌਣ ਹਾਰਦਾ, ਕੌਣ ਜਿੱਤਦਾ ਹੈ।
ਕਿਹਦੇ ਕੋਲ ਆ ਗਦੀ? ਤੇਰੇ ਕੋਲ?
ਚੱਕੋ ਜੀ।
ਪਹਿਲੀ ਨਿਸ਼ਾਨੀ ਤਾਂ ਇਹੀ ਹੁੰਦੀ ਵੀ ਤੂੰ ਹਾਰ ਗਿਆ।
ਦੇਖेंगे।
ਗੇਮ ਦਾ ਪਹਿਲਾ ਬਾਟੂ ਬਾਈ ਚੱਕ ਫਿਰ। ਬਸ ਆਹੀ ਚਾਲ ਨੇ ਮਰਾਣਾ ਦਾ ਰਾਹੁਲ ਤੇਰੀ ਨੇ। ਹੁਣ ਮੈਨੂੰ ਲੱਗਦਾ ਮੈਂ ਬਣਦਾ, ਪੱਤੇ ਚਾਹੇ ਹੀਰੇ ਐ, ਸਾਲੇ ਕਿਸੇ ਕੰਮ ਦੇ ਨਹੀਂ ਹੈ।
ਹਾਂ, ਨਹੀਂ ਹੁੰਦਾ।
ਪਹਿਲੀ ਪਹਿਲੀ ਵਾਰੀ ਤਾਂ ਹਾਰ ਗਏ ਬਾਈ ਆਪਾਂ, ਪਰ ਪੱਤੇ ਮੇਰੇ ਕੋਲ ਫਾਲਤੂ ਆ ਗਏ ਤੇ ਇਹਨੇ ਕੁਛ ਕਰਿਆ ਵਿੱਚ ਬੈਠੇ ਨੇ।
ਨਾ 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 ਨਾ, ਪੱਤੇ ਗਿਣੇ ਵੀ ਆ ਦੁਬਾਰਾ ਤੋਂ।
ਪੱਤੇ ਨਾ ਨਾ ਗਿਣੇ ਕਿ ਗਿਣੇ ਪੱਤੇ ਤਾਂ ਬਵੰਜਾ ਹੀ, ਫਿਰ ਮੇਰੇ ਕੋਲ ਫਾਲਤੂ ਕਿਸ ਤਰ੍ਹਾਂ ਆਏ?
ਦੇਖੋ ਤੁਸੀਂ ਤੇ ਤੁਹਾਨੂੰ ਦੇਖਣਾ ਚਾਹੀਦਾ, ਤੁਹਾਨੂੰ ਗੌਰ ਰੱਖਣਾ ਚਾਹੀਦਾ।
ਹੁਣ ਤੂੰ ਹੋ ਗਿਆ ਕਦੇ ਮਾਮੂ ਕੋਲ ਕਦੇ ਇੱਧਰ ਆ ਜਾ।
ਮਾਮੂ ਨੇ ਨਹੀਂ ਚੱਕਿਆ, ਪਾਪਾ ਨੇ ਚੱਕਣਾ।
ਤੇ ਮਾਮੂ ਕੋਲ ਚੜ ਜਾ, ਚੜ ਜਾ।
ਚੱਲ ਚੱਕ ਲੈ,
ਚਲ ਆ ਜਾ ਫਟਾਫਟ ਆ ਜਾ,
ਹਾਂਜੀ ਆ ਜਾ।
ਚੱਕ ਲੈ ਲਾਲੀ, ਚੱਕ ਲੈ।
ਛੇਤੀ ਆ ਜਾ।
ਮਾਮੂ ਕੋਲ ਜਾਣਾ ਕਿ ਮੇਰੇ ਕੋਲ? ਹੈ ਬਦਲ ਗਿਆ, ਦੇਖ ਬਦਲ ਗਿਆ ਇੱਕ ਮਿੰਟ ਚ, ਇੱਕ ਮਿੰਟ ਚ ਬਦਲ ਗਿਆ। ਆਪਾਂ ਖਾਣ ਲੱਗੇ ਜੀ ਪੈਟੀ। ਹਜੇ ਆਪਾਂ ਚਾਹ ਦਾ ਆਰਡਰ ਦਿੱਤਾ ਹੀ ਸੀਗਾ ਜੀ, ਜਦੇ ਫੋਨ ਆ ਗਿਆ ਵੀ ਪੇਪਰ ਹੋ ਗਿਆ, ਉਨੱਤੀ ਨੰਬਰ ਆ ਗਏ, ਪੰਜਾਹ ਚੋਂ ਉਨੱਤੀ। ਪੰਦਰਾਂ ਕੁ ਨੰਬਰ ਚਾਹੀਦੇ ਹੁੰਦੇ ਪਾਸ ਹੋਣ ਲਈ। ਜ਼ੋਰਾਵਰ ਨਵੇਂ ਸੈਂਡਲ ਲੈ ਵੀ ਆਇਆ। ਅਸੀਂ ਇਹਦੇ ਚਾਹ ਪੀ ਰਹੇ ਸੀ। ਤੁਹਾਨੂੰ ਕੀ ਲੱਗਦਾ ਵੀ ਕਿਹੜੇ ਕਿਹੜੇ ਗਲਤ ਹੋਣਗੇ? ਕੁਛ ਕਈਆਂ ਚ ਹੈ ਤਾਂ ਡਾਊਟ।
ਹਾਂ, ਕਈਆਂ ਚ ਜਿਹਦਾ ਮੈਨੂੰ ਬਿਲਕੁਲ ਹੀ ਨਹੀਂ ਆਈਡੀਆ ਸੀ।
ਹਾਂ
ਵੀ ਬਿਲਕੁਲ ਹੀ ਨਹੀਂ ਪਤਾ, ਕੋਈ ਪੰਜ ਸੱਤ ਕੁਐਸਚਨਸ ਐਵੇਂ ਦੇ ਵੀ ਸੀ।
ਨਹੀਂ, ਫਿਰ ਉੱਥੇ ਤੁਹਾਨੂੰ ਦੱਸਿਆ ਤਾਂ ਵੀ ਬੀ ਐਸ ਸੀ ਉਹਨਾਂ ਨੇ ਕੋਈ ਵੀ ਲਾ ਦਿਓ।
ਹਾਂ ਫਿਰ ਮੈਂ- ਹਾਂ ਹਾਂ ਹਾਂ, ਨਹੀਂ ਪਰ ਫਿਰ ਵੀ ਮੈਂ ਆਪਣੇ ਹਿਸਾਬ ਨਾਲ ਬੀ ਸੀ ਕਰਕੇ ਨਹੀਂ, ਮੈਂ ਫਿਰ ਵੀ ਜਿੰਨੀ ਕੁ ਆਪਣੇ ਦਿਮਾਗ ਦੇ ਹਿਸਾਬ ਨਾਲ ਮੈਨੂੰ ਅੰਦਾਜ਼ਾ ਸੀਗਾ, ਉਸ ਹਿਸਾਬ ਨਾਲ ਮੈਂ ਲਾਇਆ।
ਹਾਂ, ਦਿਮਾਗ ਲਾਇਆ। ਅੱਛਾ
ਐਵੇਂ ਜੀਰੀਜ਼ ਵਾਂਗੂ ਨੀ ਮੈਂ ਲਾਏ ਵੀ ਬਿਨਾਂ ਪੜ੍ਹੇ ਵੀ ਆਹ ਲਾ ਦੋ, ਆਹ ਲਾ ਦੋ, ਐਵੇਂ ਨੀ।
ਠੀਕ ਹੈ।
ਸੋਚ ਕੇ।
ਜ਼ੋਰਾਵਰ ਨੂੰ Sensory Park ਲੈ ਕੇ ਆਏ ਆ ਸੈਕਟਰ ਬਾਈ ਚ। ਗਰਮੀਆਂ 'ਚ ਸ਼ਾਮ ਨੂੰ ਚਾਰ ਤੋਂ ਅੱਠ ਵਜੇ ਤੱਕ ਹੈ। ਮੀਟਿੰਗ ਮੂਟਿੰਗ ਜੀ ਹੋਈ ਵੀ ਆ ਵਧੀਆ ਪ੍ਰੋਪਰ। ਐਵੇਂ ਸਾਰੇ ਝੂਲੇ ਝਾਲੇ ਲੱਗੇ ਹੋਏ ਆ।
ਆ ਜਾ ਆ ਜਾ, ਉਤਰੇ ਉਤਰੇ, ਉਤਰ ਜਾ ਉਤਰ ਜਾ ਫੜ ਕੇ। ਇਹਨੂੰ ਕਿਵੇਂ ਕਰਦੇ ਹੁੰਦੇ ਆ? ਕਿਵੇਂ ਕਿਵੇਂ? ਚਲੋ ਚਲੋ ਚਲੋ। ਹਾਂ ਹਾਂ ਹਾਂ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚੱਕ ਦੇ ਚੱਕ ਦੇ। ਹੋ ਗਿਆ, ਖੁਸ਼ੀ ਆ ਗਈ, ਹੱਦ ਹੋ ਗਈ ਤੇਰੇ ਵਾਲੀ। ਇਹ ਨਾ ਜੋ ਮਟੀਰੀਅਲ ਹੈ, ਰਬੜ ਮਟੀਰੀਅਲ ਹੈ, ਮਤਲਬ ਜੇ ਬੱਚਾ ਗਿਰਦਾ ਤਾਂ ਸੱਟ ਨਹੀਂ ਲੱਗਦੀ ਹੈ, ਤੇ ਬੱਚਿਆਂ ਦੇ ਖੇਲਣ ਖੋਲਣ ਵਾਸਤੇ ਵਧੀਆ, ਕੋਈ ਟੈਨਸ਼ਨ ਜਿਹੀ ਨਹੀਂ ਰਹਿੰਦੀ ਵੀ ਹਾਂ ਜੇ ਗਿਰ ਜੂਗਾ ਤਾਂ ਸੱਟ ਲੱਗ ਜਾਏਗੀ। ਰਬੜ ਵਾਲਾ ਮਟੀਰੀਅਲ ਹੈ।
ਅੰਬ ਪੱਕੇ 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 ਪੱਕੇ, हाँ अच्छी तरह करो, ਪੱਕੇ ਪੱਕੇ ਸੜੇ ਗਲੇ ਲੁੜੀਆਂ ਵਾਲੇ ਕਿਹਦੇ?
ਦਾਦੀ ਦੇ, ਨਾਨੀ ਦੇ।
ਨਾਨੀ ਦੇ।
ਕਿੱਥੇ ਚੱਲੇ ਤੁਸੀਂ?
ਚਲੋ। ਆ ਬੀਵੀ ਸਲਾਈਡ ਲੈ ਰਹੀ ਹੈ। ਇਧਰ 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 ਲੈ ਲਓ ਸਲਾਈਡ।
ਉਹ ਲੈਣੀ ਉਹਨੇ ਟਨਲ ਵਾਲੀ।
ਟਨਲ ਵਾਲੀ, ਟਨਲ ਵਾਲੀ ਲੈ ਲਓ। ਆ ਜਾਓ
ਸਿੱਧੇ ਬੈਠ ਕੇ ਆਓ, ਏਦਾਂ ਗਿਰ ਜਾਓਗੇ। ਐਵੇਂ ਨਹੀਂ, ਐਵੇਂ ਨਹੀਂ ਗਿਰੋਗੇ ਬੇਟੂ, ਐਵੇਂ ਗਿਰ ਜਾਓਗੇ।
ਕੋਈ ਨਹੀਂ, ਆ ਜਾਓ ਆ ਜਾਓ।
ਜਾਓ
ਇਹ ਇੱਕ ਦੋ ਇੱਕ ਦੋ।
ਜਾਓ।
ਮੂੰਹ ਦੇ ਕੇ ਜਾ। ਜ਼ੋਰਾਵਰ ਨੂੰ ਖਲਾ ਕੇ ਗਰਮੀ ਆ ਗਈ, ਹੁਣ ਆਪਾਂ ਰਸ ਪੀਣ ਲੱਗੇ ਹਾਂ ਜੀ। ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਹੈ ਜੀ Sensory Park. ਯਮੀ ਹੈ ਜ਼ੋਰਾਵਰ ਜੀ, ਦੇਖ ਦੇਖਿਆ ਕਰਦਾ।
ਲਓ ਜੀ, ਮੈਂ ਪਹੁੰਚ ਗਿਆ ਘਰੇ। ਹੁਣ ਅੱਜ ਦੇ ਵਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਤੁਹਾਨੂੰ ਮਿਲਦੇ ਹਾਂ ਕੱਲ ਨੂੰ ਨਵੇਂ ਦਿਨ ਤੇ ਨਵੀਂ ਸਵੇਰ ਨਾਲ। ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।